ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਬਾਈ ਕੋਲੇ ਆ ਗਏ ਆ ਫਿਰ, ਨਿਰਮਲ ਬਾਈ। ਉਦੋਂ ਆਪਣੀ ਵੀਡੀਓ ਰਹਿ ਗਈ ਸੀਗੀ ਕਿਉਂਕਿ ਬਾਈ ਨੇ ਚਗਾਠਾਂ ਬਣਾਈਆਂ ਨਹੀਂ ਸੀਗੀਆਂ, ਤੇ ਅੱਜ ਬਾਈ ਚਗਾਠਾਂ ਬਣ ਗਈਆਂ ਨਾ ਸਾਰੀਆਂ?
ਹਾਂਜੀ, ਸਾਰੀਆਂ ਬਣ ਗਈਆਂ ਚੁਗਾਠਾਂ।
ਚਲੋ ਆਜੋ ਫਿਰ, ਮਾੜੀ ਦਿਓ ਜਾਣਕਾਰੀ ਉਹਦੇ ਲਈ। ਹਾਂਜੀ ਵੀ ਚਗਾਠਾਂ ਸਾਰੀਆਂ ਰੈਡੀ ਆ। ਇਹ ਟਾਟਾ ਦੀ ਚਾਦਰ ਦੀਆਂ ਵਾ ਸਾਰੀਆਂ ਚਗਾਠਾਂ। ਤੇ ਅੱਜ ਬਾਈ ਨੂੰ ਪੁੱਛਦੇ ਵੀ ਕਿੰਨੇ ਗੇਜ ਆ, ਕੀ ਹਿਸਾਬ ਕਿਤਾਬ ਆ। ਬਾਈ ਕਿੰਨੇ ਗੇਜ ਆਪਣੀ ਇਹ ਚਾਦਰ?
ਇਹ ਜੀ ਅਠਾਰਾਂ ਗੇਜ ਮਾਲ ਹੈ, ਇੱਕ ਸੌ ਵੀਹ ਨੰਬਰ ਹੈ ਜੀ, ਟਾਟਾ ਦਾ।
ਇੱਕ ਸੌ ਵੀਹ ਨੰਬਰ, ਠੀਕ ਆ। ਕਬਜੇ ਕੁਬਜੇ ਸਾਰੇ?
ਕਬਜੇ ਸਟੀਲ ਦੇ ਲੱਗਿਆ ਸਾਰੇ ਜੀ।
ਸਾਰੇ ਸਟੀਲ ਦੇ ਆ। ਇਹਨੂੰ ਫਿਰ ਪ੍ਰਾਈਮਰ ਨਹੀਂ ਹੋਣਾਗਾ?
ਨਹੀਂ।
ਅੱਛਾ, ਪ੍ਰਾਈਮਰ ਆਪੇ ਕਰ ਲੈਣਗੇ।
ਹਾਂ, ਉਹਨਾਂ ਰੰਗ ਕਰਾਉਣਾ ਤਾਂ ਨਹੀਂ ਮਾਰਿਆ ਜੀ।
ਠੀਕ ਆ। ਤੇ ਚਗਾਠਾਂ ਸਾਰੀਆਂ ਵਧੀਆ ਬਣੀਆਂ ਹੋਈਆਂ ਵਾ,
ਕੰਮ ਤੇ ਇੰਦੇ ਬਣਾਏ ਨਾਲ।
ਵੀਡੀਓ ਦੇ ਵਿੱਚ ਹੀ ਵਧੀਆ ਲੱਗਦੀਆਂ ਤੇ ਵੈਸੇ ਆਪਣਾ ਉਦਾਂ ਵੀ ਦੇਖਣ ਨੂੰ ਵਧੀਆ ਬਾਈ ਲੱਗਦੀਆਂ। ਸਾਰੇ ਜਵੈਂਟ ਜਮੂੰਡ ਸਾਰੇ ਵਧੀਆ ਵਾ। ਤੇ ਜਿਹੜਾ ਆਹ ਲੱਗਿਆ ਹੋਇਆ ਵਾ, ਇਹ ਵੀ ਉਦੋਂ ਦਿਖਾਇਆ ਸੀ ਨਾ ਆਦੇ, ਇਹ ਕੰਪਿਊਟਰ ਨਾਲ ਜਿਹੜਾ ਕਟਿੰਗ ਹੋ ਕੇ ਫੇਰ ਲੱਗਦਾ ਵਾ।
ਆਹ ਕੰਮ ਅੰਗਰੇਜ਼ੀ ਮਾਲ।
ਆ ਕੰਮ ਤੇ ਨੂੰ
ਹਾਂਜੀ,
ਅੱਛਾ, ਇਹ ਪੁੱਠੀ ਕਰਕੇ ਲਾਈ ਹੋਈ ਤਾਂ ਕਰਕੇ ਕਲਰ ਬਹੁਤ ਸੋਹਣਾ।
ਇਹਦੇ ਵਿੱਚ ਲੈਵੀਲੇਸ਼ਨ ਹੋਇਆ ਹੋਇਆ ਜੀ। ਆਹ ਲੈਵੀਲੇਸ਼ਨ ਤਾਂ ਕਰਾਈ ਦਾ ਵਿੱਚੋਂ ਇਹਨਾਂ ਨੂੰ ਜਰ ਨਹੀਂ ਪੈਂਦੀ ਸੀਗੀ।
ਅੱਛਾ, ਠੀਕ ਹੈ ਜੀ, ਨਹੀਂ ਵਧੀਆ ਵਾ। ਤੇ ਕਿਹੜੇ ਕਿਹੜੇ ਪਿੰਡ ਜਾਂਦਾ ਮਾਲ?
ਇਹ ਗਾਲਬ ਜਾਣਾ।
ਗਾਲਬ ਕਲਾਂ, ਠੀਕ ਹੈ ਜੀ।
ਹਾਂਜੀ, ਗਾਲਬ ਕਲਾਂ ਜੀ। ਆਹ ਦਸ ਇੰਚ।
ਦਸ ਇੰਚੀ ਮਾਲ ਦਾ ਸਾਰਾ ਹੀ ਵਧੀਆ ਤਕਰੀਬਨ ਹੈ ਨਾ ਟਾਟਾ ਦਾ।
ਹਾਂਜੀ,
ਇਹ ਵੀ ਬਣਨੀ ਹੈ ਚਗਾਠਾਂ ਦੇ ਨਾ?
ਇਹ ਹਾਂਜੀ, ਇਹ ਬਣਨੀ ਹੈ, ਇੱਕ ਕੋਠੀ ਦਾ ਮਾਲ ਹੈ ਜੀ, ਕਾਮਧੇਨ ਦਾ ਜੀ।
ਅੱਛਾ, ਕੰਮ ਤੇ
ਹਾਂਜੀ,
ਇਹ ਵੀ ਅਠਾਰਾਂ ਗੇਜ ਹੈ ਨਾ?
ਇਹ ਵੀ ਅਠਾਰਾਂ ਗੇਜ ਜੀ, ਇੱਕ ਸੌ ਵੀਹ ਨੰਬਰ ਹੈ ਜੀ। ਇਹ ਵੀ ਇਹ ਵੀ ਕੋਠੀ ਦਾ ਮਾਲ ਹੀ ਹੈ ਜੀ, ਇਹ ਬਣਾਉਣਾ ਗਾ। ਇਹ ਵਿੱਚੋਂ ਐ ਲੈਵੀਲੇਸ਼ਨ ਹੋਇਆ ਹੁੰਦਾ ਜੀ।
ਆ ਕਈ ਵਾਰੀ ਬਾਹਰਲੇ ਪਾਸੇ ਹੁੰਦਾ, ਪਰ ਇਹ ਵਿੱਚੋਂ ਹੀ ਲੈਮੀਨੇਸ਼ਨ ਹੈ ਨਾ, ਦੋ ਕਲਰ ਹੈ ਨਾ ਇਹਦੇ।
ਹਾਂ, ਇਹ ਜਾਣ ਕੇ ਕਰਾਇਆ ਜੀ ਪਿੰਡ ਬਾਹਰੋਂ ਤਾਂ ਉਹ ਕੱਦੂ ਜੋੜ ਕਰਾਇਆ, ਜਾਣ ਕੇ ਕਰਾਇਆ ਵੀ ਅੰਦਰ ਰਵੇ ਲੈਵੀਲੇਸ਼ਨ।
ਠੀਕ ਹੈ ਜੀ। ਮੇਰੇ ਪਿੰਡ ਸਿੱਧਵਾਂ ਕਲਾਂ ਆਉਣਾ ਬਾਈ ਜੀ ਨੇ, ਜੇ ਕਿਸੇ ਨੇ ਬਣਵਾਉਣੀਆਂ ਚਗਾਠਾਂ ਬਾਈ ਤੋਂ, ਤੇ ਰੇਟ ਵੀ ਬਹੁਤ ਜਾਇਜ਼ ਆ। ਆਮ ਨਾਲੋਂ ਟਾਟਾ ਦਾ ਜਿਹੜਾ ਰੇਟ ਆ, ਇੱਥੇ ਤੁਹਾਨੂੰ ਰੇਟ ਵਧੀਆ ਮਿਲੂਗਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਾਈ ਦਾ ਨੰਬਰ ਮੈਂ ਦੇ ਦੂੰਗਾ ਉੱਪਰ, ਜੇ ਕਿਸੇ ਨੇ ਬਣਵਾਉਣੀ ਹੈ ਵੀਰ ਨੇ ਚਗਾਠਾਂ ਤਾਂ ਜ਼ਰੂਰ।